ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਸੋ ਦੋਸਤੋ, ਸਾਰਿਆਂ ਦਾ ਇੱਕ ਵਾਰ ਫਿਰ ਤੋਂ ਮੇਰੇ ਚੈਨਲ Sahil Sounds ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਦਾ ਆਪਣਾ Topic ਹੈ ਗੁਰਮਤਿ ਸੰਗੀਤ ਵਿੱਚੋਂ ਪੜਤਾਲ। ਤਾਂ ਚਲੋ ਬਿਨਾਂ ਦੇਰੀ ਕੀਤੇ ਹੀ ਸ਼ੁਰੂ ਕਰਦੇ ਹਾਂ। ਇਸ ਵਿਸ਼ਿਸ਼ਟ ਗਾਇਨ ਸ਼ੈਲੀ ਦਾ ਉਲੇਖ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਹੀ ਮਿਲਦਾ ਹੈ। ਇਸ ਗਾਇਨ ਸ਼ੈਲੀ ਦਾ ਪ੍ਰਚਲਨ ਗੁਰਮਤਿ ਸੰਗੀਤ ਵਿੱਚ ਹੈ। ਹਿੰਦੁਸਤਾਨੀ ਸੰਗੀਤ ਜਾਂ ਗੁਰਮਤਿ ਸੰਗੀਤ ਦੇ ਸਮਕਾਲੀਨ ਕਿਸੇ ਹੋਰ ਸੰਗੀਤ ਪਰੰਪਰਾ ਵਿੱਚ ਪੜਤਾਲ ਗਾਇਨ ਸ਼ੈਲੀ ਦਾ ਉਲੇਖ ਨਹੀਂ ਮਿਲਦਾ। ਹਾਂਜੀ, ਜਿਹੜੀ ਇਹ ਗਾਇਨ ਸ਼ੈਲੀ ਹੈ, ਇਹ ਗੁਰਮਤਿ ਸੰਗੀਤ ਦੀ ਗਾਇਨ ਸ਼ੈਲੀ ਹੈ। ਹਿੰਦੁਸਤਾਨੀ ਸੰਗੀਤ ਜਾਂ ਗੁਰਮਤਿ ਸੰਗੀਤ ਦੇ ਸਮੇਂ ਵਿੱਚ ਹੋਰ ਕੋਈ ਵੀ ਸੰਗੀਤ ਪਰੰਪਰਾ ਵਿੱਚ ਜਿਹੜੀ ਪੜਤਾਲ ਗਾਇਕੀ ਹੈ ਜਾਂ ਪੜਤਾਲ ਗਾਇਨ ਹੈ, ਇਸ ਸ਼ੈਲੀ ਦਾ ਉਲੇਖ ਕਿਤੇ ਵੀ ਨਹੀਂ ਮਿਲਦਾ। ਹੁਣ ਅੱਗੇ ਪੜ੍ਹਦੇ ਹਾਂ ਪੜਤਾਲ ਸ਼ੈਲੀ ਦੀ ਸੰਰਚਨਾ। ਪੜਤਾਲ ਗੁਰਮਤਿ ਸੰਗੀਤ ਦੀ ਇੱਕ ਅਦੁੱਤੀ ਸ਼ਾਸਤਰੀ ਅੰਗ ਦੀ ਗਾਇਨ ਸ਼ੈਲੀ ਹੈ। ਪੜਤਾਲ ਦੀ ਸੰਰਚਨਾ ਸਭ ਤੋਂ ਪਹਿਲਾਂ ਸਿੱਖਾਂ ਦੇ ਚੌਥੇ ਗੁਰੂ ਸ੍ਰੀ ਗੁਰੂ ਰਾਮਦਾਸ ਤੋਂ ਮੰਨੀ ਜਾਂਦੀ ਹੈ। ਗੁਰੂ ਰਾਮਦਾਸ ਜੀ ਨੇ ਬਿਲਾਵਲ, ਨਟ ਨਾਰਾਇਣ, ਨਟ, ਸਾਰੰਗ, ਕਾਨੜਾ, ਮਲਾਰ ਅਤੇ ਪ੍ਰਭਾਤੀ ਵਿਭਾਸ ਰਾਗਾਂ ਵਿੱਚ 19 ਪੜਤਾਲਾਂ ਦੀ ਰਚਨਾ ਕੀਤੀ ਗਈ। ਹਾਂਜੀ, ਸਭ ਤੋਂ ਪਹਿਲਾਂ ਜਿਹੜੀ ਪੜਤਾਲ ਹੈ, ਉਹ ਕਹਿੰਦੇ ਸਿੱਖਾਂ ਦੇ ਚੌਥੇ ਗੁਰੂ ਸ੍ਰੀ ਗੁਰੂ ਰਾਮਦਾਸ ਜੀ ਦੁਆਰਾ ਹੀ ਇਹ ਚਲਾਈ ਗਈ ਹੈ, ਉਹਨਾਂ ਦੁਆਰਾ ਹੀ ਪ੍ਰਚਲਨ ਵਿੱਚ ਲਿਆਂਦੀ ਗਈ ਹੈ ਜਾਂ ਮੰਨੀ ਜਾਂਦੀ ਹੈ। ਕਹਿੰਦੇ ਗੁਰੂ ਰਾਮਦਾਸ ਜੀ ਨੇ ਬਿਲਾਵਲ, ਨਟ ਨਾਰਾਇਣ, ਨਟ, ਸਾਰੰਗ, ਕਾਨੜਾ, ਮਲਹਾਰ ਅਤੇ ਪ੍ਰਭਾਤੀ ਵਿਭਾਸ ਰਾਗਾਂ ਵਿੱਚ ਲਗਭਗ 19 ਜਿਹੜੀਆਂ ਪੜਤਾਲਾਂ ਉਹਨਾਂ ਦੀ ਰਚਨਾ ਕੀਤੀ ਹੈ। ਤਾਂ ਸਾਰੇ ਜਦੋਂ ਪੜ੍ਹਦੇ ਹੋ, ਨਾਲ ਆਪਣੇ ਕਾਪੀ ਅਤੇ ਪੈਨ ਜ਼ਰੂਰ ਰੱਖਿਆ ਕਰੋ, ਤਾਂ ਕਿ ਇਹੋ ਜਿਹੇ ਜਿਹੜੇ ਸ਼ੋਰਟ ਨੋਟ ਆ ਵਿੱਚੋਂ ਆਪਾਂ ਉਹ ਨੋਟ ਡਾਊਨ ਕਰ ਲਿਆ ਕਰੀਏ। ਠੀਕ ਹੈ, ਸਭ ਤੋਂ ਪਹਿਲਾਂ ਇਹ ਕਿਹਨਾਂ ਨੇ ਲਿਖੀ? ਸਿੱਖਾਂ ਦੇ ਚੌਥੇ ਗੁਰੂ ਸ੍ਰੀ ਗੁਰੂ ਰਾਮਦਾਸ ਜੀ ਨੇ, ਤੇ 19 ਪੜਤਾਲਾਂ ਦੀ ਰਚਨਾ ਕੀਤੀ। ਅੱਗੇ ਪੜ੍ਹਦੇ ਹਾਂ, ਗੁਰੂ ਰਾਮਦਾਸ ਨੇ ਇਸ ਨਵੀਨ ਸ਼ੈਲੀ ਦੀ ਸਿਰਜਣਾ ਕਰਕੇ ਭਾਰਤੀ ਸੰਗੀਤ ਨੂੰ ਭਰਪੂਰ ਬਣਾਉਣ ਵਿੱਚ ਮਹਾਨ ਯੋਗਦਾਨ ਦਿੱਤਾ ਹੈ। ਗੁਰੂ ਰਾਮਦਾਸ ਜੀ ਦਾ ਅਨੁਸਰਨ ਕਰਦੇ ਹੋਏ ਗੁਰੂ ਅਰਜਨ ਦੇਵ ਜੀ ਨੇ ਵੀ ਰਾਗ ਆਸਾ, ਧਨਾਸਰੀ, ਬਿਲਾਵਲ, ਰਾਮਕਲੀ, ਨਟ, ਸੂਹੀ, ਖਮਾਜ, ਭੈਰਵ, ਸਾਰੰਗ, ਵਿਭਾਸ, ਮਲਾਰ ਅਤੇ ਪ੍ਰਭਾਤੀ ਵਿੱਚ 36 ਪੜਤਾਲਾਂ ਦੀ ਰਚਨਾ ਕਰਕੇ ਅਨੁਪਮ ਦੇਣ ਦਿੱਤੀ ਹੈ। ਹਾਂਜੀ, ਉਸ ਤੋਂ ਬਾਅਦ ਕਹਿੰਦੇ ਗੁਰੂ ਅਰਜਨ ਦੇਵ ਜੀ ਨੇ, ਜੋ ਪੰਜਵੀਂ ਪਾਤਸ਼ਾਹੀ ਜਿਹਨਾਂ ਨੂੰ ਮੰਨਿਆ ਜਾਂਦਾ, ਉਹਨਾਂ ਨੇ ਲਗਭਗ 36 ਪੜਤਾਲਾਂ ਦੀ ਰਚਨਾ ਕੀਤੀ ਹੈ। ਇਸ ਤਰ੍ਹਾਂ ਕਹਿੰਦੇ ਕੁੱਲ ਪੜਤਾਲਾਂ ਦੀ ਰਚਨਾ 55 ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਤਾਂ ਟੋਟਲ ਜਿਹੜੀਆਂ ਪੜਤਾਲਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਉਹਨਾਂ ਦੀ ਗਿਣਤੀ ਕਿੰਨੀ ਹੈ? 55। ਗੁਰਮਤਿ ਸੰਗੀਤ ਵਿੱਚ ਪੜਤਾਲ ਇੱਕ ਅਜਿਹਾ ਵਿਸ਼ਿਸ਼ਟ ਕਾਵਿ ਰੂਪ ਅਤੇ ਗਾਇਨ ਸ਼ੈਲੀ ਹੈ, ਜਿਸ ਦੇ ਕਾਵਿ ਦੀ ਸੰਰਚਨਾ ਅਤੇ ਗਾਇਨ ਦੀ ਵਿਸ਼ੇਸ਼ ਪ੍ਰਕਿਰਿਆ ਇਸ ਨੂੰ ਮੌਲਿਕ ਪ੍ਰਦਾਨ ਕਰਦੇ ਹਨ।
ਅੱਗੇ ਪੜ੍ਹਦੇ ਹਾਂ ਜੀ ਪੜਤਾਲ ਦੀ ਗਾਇਨ ਪ੍ਰਕਿਰਿਆ। ਮਹਾਨ ਕੋਸ਼ ਦੇ ਰਚਨਹਾਰ ਭਾਈ ਕਾਹਨ ਸਿੰਘ ਨਾਭਾ ਦੇ ਅਨੁਸਾਰ ਪੜਤਾਲ ਗਾਉਣ ਦੀਆਂ ਪੁਰਾਣੀਆਂ ਰਹੁ ਰੀਤਾਂ ਹੁਣ ਅਲੋਪ ਹੋ ਰਹੀਆਂ ਹਨ। ਇਹ ਕਥਨ ਸਿੱਖ ਕੀਰਤਨਕਾਰਾਂ ਵਿੱਚ ਇਸ ਗਾਇਨ ਸ਼ੈਲੀ ਦੇ ਪ੍ਰਚਾਰ ਪ੍ਰਸਾਰ ਵੱਲ ਸੰਕੇਤ ਕਰਦੇ ਹਨ। ਭਾਈ ਸਾਹਿਬ ਨੇ ਪੜਤਾਲ ਨੂੰ ਪੱਟ ਤਾਲ ਵਿੱਚ ਗਾਏ ਜਾਣ ਵਾਲੀ ਇੱਕ ਰਚਨਾ ਮੰਨਿਆ ਹੈ। ਪ੍ਰੋਫੈਸਰ ਸਾਹਿਬ ਸਿੰਘ ਅਨੁਸਾਰ ਪੜਤਾਲ ਉਹ ਹੈ ਜਿੱਥੇ ਤਾਲ ਮੁੜ-ਮੁੜ ਪਰਤਦਾ ਰਹੇ ਜਾਂ ਬਦਲਦਾ ਰਹੇ। ਪੜਤਾਲ ਗਾਇਨ ਸ਼ੈਲੀ ਵਿੱਚ ਸੰਬੰਧ ਵਿੱਚ ਅਜਿਹਾ ਹੀ ਕੁਝ ਵਿਚਾਰ ਡਾਕਟਰ ਚਰਨ ਸਿੰਘ ਅਤੇ ਹੋਰ ਵਿਦਵਾਨਾਂ ਦੇ ਹਨ। ਕਹਿੰਦੇ ਕਿ ਪ੍ਰੋਫੈਸਰ ਸਾਹਿਬ ਅਨੁਸਾਰ ਜਿਹੜੀ ਪੜਤਾਲ ਹੈ, ਇਸ ਦਾ ਮਤਲਬ ਹੈ ਕਿ ਤਾਲ ਜਿਹੜਾ ਮੁੜ-ਮੁੜ ਵਾਪਸ ਆਉਂਦਾ ਰਹੇ ਜਾਂ ਬਾਰ-ਬਾਰ ਬਦਲਦਾ ਰਹੇ। ਇਸੋਂ ਤੇ ਇਸ ਗਾਇਨ ਸ਼ੈਲੀ ਦਾ ਨਾਮ ਕਹਿੰਦੇ ਪੜਤਾਲ ਪਿਆ। ਇਸ ਦੇ ਸੰਬੰਧ ਵਿੱਚ ਡਾਕਟਰ ਚਰਨ ਸਿੰਘ ਅਤੇ ਕੁਝ ਹੋਰ ਵਿਦਵਾਨ ਇਸ ਮਤ ਨਾਲ ਸਹਿਮਤ ਹੈ। ਅੱਗੇ ਪੜ੍ਹਦੇ ਹਾਂ, ਕਹਿੰਦੇ ਉਪਰੋਕਤ ਵਿਚਾਰਾਂ ਤੋਂ ਇਸ ਸਿੱਟੇ 'ਤੇ ਪਹੁੰਚਿਆ ਜਾ ਸਕਦਾ ਹੈ ਕਿ ਪੜਤਾਲ ਇੱਕ ਅਜਿਹੀ ਗਾਇਨ ਸ਼ੈਲੀ ਹੈ ਜਿਸ ਵਿੱਚ ਤਾਲ ਨੂੰ ਮੁੜ-ਮੁੜ ਬਦਲਿਆ ਜਾਂਦਾ ਹੈ, ਮਤਲਬ ਤਾਲ ਬਾਰ-ਬਾਰ ਬਦਲਿਆ ਜਾਂਦਾ ਹੈ। ਪੜਤਾਲ ਦਾ ਸ਼ਬਦਿਕ ਅਰਥ ਵੀ ਪਰਤ ਤਾਲ ਅਰਥਾਤ ਤਾਲ ਦਾ ਮੁੜ-ਮੁੜ ਬਦਲਣਾ ਹੀ ਮੰਨਿਆ ਗਿਆ ਹੈ। ਪੜਤਾਲ ਦਾ ਇੱਕ ਅਰਥ ਪੰਚਤਾਲ ਵੀ ਕਿਹਾ ਜਾਂਦਾ ਹੈ। ਹਾਂਜੀ, ਉੱਪਰ ਤਾਂ ਆਪਾਂ ਪੜ੍ਹਿਆ ਸੀ ਵੀ ਪੜਤਾਲ ਦਾ ਜਿਹੜਾ ਇੱਕ ਅਰਥ ਮੰਨਿਆ ਜਾਂਦਾ ਕਿ ਤਾਲ ਨੂੰ ਬਾਰ-ਬਾਰ ਬਦਲਣਾ, ਹੈ ਨਾ, ਜਾਂ ਤਾਲ ਦਾ ਫੇਰ ਤਾਲ ਮੁੜ ਕੇ ਵਾਪਸ ਆ ਗਈ, ਉਸੇ ਚੀਜ਼ ਨੂੰ, ਸਰਕਲ ਨੂੰ ਹੀ ਪੜਤਾਲ ਦਾ ਨਾਮ ਦਿੱਤਾ ਹੈ ਜਾਂ ਪਟਤਾਲ ਕਿਹਾ ਗਿਆ। ਉਸੇ ਤਰ੍ਹਾਂ ਕਹਿੰਦੇ ਪੜਤਾਲ ਦਾ ਇੱਕ ਅਰਥ ਹੈ ਪੰਚਤਾਲ। ਪੰਚਤਾਲ ਦਾ ਮਤਲਬ ਹੁੰਦਾ ਕਿ ਪੰਜ ਤਾਲਾਂ, ਭਾਵ ਇੱਕ ਅਜਿਹੀ ਗਾਇਨ ਸ਼ੈਲੀ ਜਿਸ ਵਿੱਚ ਪੰਜ ਤਾਲਾਂ ਦਾ ਪ੍ਰਯੋਗ ਕੀਤਾ ਜਾਵੇ। ਇਸ ਤਰ੍ਹਾਂ ਪੜਤਾਲ, ਪਰਤਤਾਲ, ਪਟਤਾਲ, ਪੰਚਤਾਲ ਆਦਿ ਦੇ ਨਾਂ ਦਾ ਸੰਬੰਧ ਪੜਤਾਲ ਸ਼ੈਲੀ ਨਾਲ ਜੋੜਿਆ ਜਾਂਦਾ ਹੈ। ਅੱਗੇ ਪੜ੍ਹਦੇ ਹਾਂ, ਪੜਤਾਲ ਸ਼ੈਲੀ ਦੀ ਗਾਇਨ ਪ੍ਰਕਿਰਿਆ ਅਜਿਹੀ ਹੈ ਕਿ ਇਸ ਦੀ ਸਥਾਈ ਇੱਕ ਹੀ ਤਾਲ ਵਿੱਚ ਰਹਿੰਦੀ ਹੈ ਅਤੇ ਅੰਤਰੇ ਗਾਉਣ ਦੇ ਲਈ ਪੰਜ ਵਿਭਿੰਨ ਤਾਲਾਂ ਦਾ ਪ੍ਰਯੋਗ ਕੀਤਾ ਜਾਂਦਾ ਹੈ। ਹਾਂਜੀ, ਕਹਿੰਦੇ ਜਿਹੜੀ ਪੜਤਾਲ ਸ਼ੈਲੀ ਹੈ, ਇਸ ਵਿੱਚ ਜਿਹੜੀ ਸਥਾਈ ਆ ਉਹ ਕੇਵਲ ਇੱਕ ਹੀ ਤਾਲ ਵਿੱਚ ਗਾਈ ਜਾਂਦੀ ਹੈ, ਪਰ ਜਿਹੜੇ ਅੰਤਰੇ ਆ ਉਹ ਹਰ ਵਾਰੀ ਅਲੱਗ-ਅਲੱਗ ਤਾਲਾਂ ਵਿੱਚ ਗਾਏ ਜਾਂਦੇ ਆ। ਹਰੇਕ ਅੰਤਰੇ ਤੋਂ ਉਸ ਤਾਲ ਦੀ ਤਿਹਾਈ ਲਗਾਉਂਦੇ ਹੋਏ ਮੁੜ ਸਥਾਈ ਵਿੱਚ ਮਿਲਾਇਆ ਜਾਂਦਾ ਹੈ। ਹਾਂਜੀ, ਜਦੋਂ ਹਰੇਕ ਅੰਤਰਾ ਖਤਮ ਹੁੰਦਾ, ਉਸ ਦੇ ਲਾਸਟ ਵਿੱਚ ਤਿਹਾਈ ਲੱਗਦੀ ਹੈ ਅਤੇ ਫਿਰ ਸਥਾਈ 'ਤੇ ਵਾਪਸ ਆ ਜਾਂਦੇ ਆ। ਤਿਹਾਈ ਲਗਾਉਣ ਲਈ ਵਿਸ਼ੇਸ਼ ਤੋਲ ਤੁਕਾਂਤ ਪੜਤਾਲ ਦੀ ਕਾਵਿ ਰਚਨਾ ਵਿੱਚ ਹੀ ਮੌਜੂਦ ਰਹਿੰਦਾ ਹੈ। ਪੜਤਾਲ ਦੀ ਸ਼ਬਦ ਰਚਨਾ ਵਿੱਚ ਰਹਾਉ ਵਾਲੀ ਤੁਕ ਨੂੰ ਸਥਾਈ ਬਣਾ ਕੇ ਗਾਇਆ ਜਾਂਦਾ ਹੈ। ਹਾਂਜੀ, ਸ਼ਬਦ ਵਿੱਚ ਕਹਿੰਦੇ ਜਿੱਥੇ ਰਹਾਉ ਹੁੰਦਾ ਜਿਨ੍ਹਾਂ ਪੰਕਤੀਆਂ ਵਿੱਚ, ਉਹਨਾਂ ਪੰਕਤੀਆਂ ਨੂੰ ਹੀ ਸਥਾਈ ਬਣਾ ਕੇ ਗਾਇਆ ਜਾਂਦਾ ਹੈ। ਹੋਰ ਪਦਾਂ ਨੂੰ ਜਦੋਂ ਵਿਭਿੰਨ ਤਾਲਾਂ ਵਿੱਚ ਗਾਇਆ ਜਾਂਦਾ ਹੈ ਤਾਂ ਉਹ ਸੰਪੂਰਨ ਰਚਨਾ ਨੂੰ ਵੱਖ-ਵੱਖ ਗਾਇਨ ਰੂਪ ਪ੍ਰਦਾਨ ਕਰਦੀਆਂ ਹਨ। ਪੜਤਾਲ ਦੀ ਸੰਪੂਰਨ ਗਾਇਨ ਪ੍ਰਕਿਰਿਆ ਵਿੱਚ ਰਾਗ ਨਹੀਂ ਬਦਲਿਆ ਜਾਂਦਾ। ਹਾਂਜੀ, ਕਈ ਆਪਾਂ ਪਿੱਛੇ ਪੜ੍ਹਿਆ ਹੋਊਗਾ ਰਾਗਮਾਲਾ ਬਾਰੇ, ਹੈ ਨਾ, ਵੀ ਰਾਗਮਾਲਾ ਵਿੱਚ ਇੱਦਾਂ ਹੁੰਦਾ ਕਿ ਆਪਾਂ ਰਾਗ ਬਦਲ ਲੈਂਦੇ ਹਾਂ ਥੋੜ੍ਹੇ ਕੁ ਟਾਈਮ ਬਾਅਦ, ਪਰ ਪੜਤਾਲ ਆ ਇਸ ਵਿੱਚ ਆਪਾਂ ਕਹਿ ਸਕਦੇ ਵੀ ਤਾਲਾਂ ਬਾਰ-ਬਾਰ ਬਦਲੀਆਂ ਜਾਂਦੀਆਂ, ਪਰ ਜਿਹੜਾ ਰਾਗ ਆ ਉਹ ਰਾਗ ਇੱਕੋ ਹੀ ਰਹਿੰਦਾ। ਇਸ ਵਿੱਚ ਰਾਗ ਆ ਜਿਹੜਾ ਸੰਪੂਰਨ ਗਾਇਨ ਵਿੱਚ ਰਾਗ ਬਦਲਿਆ ਨਹੀਂ ਜਾਂਦਾ। ਹਾਂਜੀ, ਅੱਗੇ ਪੜ੍ਹਦੇ ਹਾਂ ਪੜਤਾਲ ਸ਼ੈਲੀ ਦੀ ਕਾਵਿ ਸੰਰਚਨਾ।
ਪੜਤਾਲ ਸ਼ੈਲੀ ਵਿੱਚ ਤਾਲ ਪੱਖ ਜਾਂ ਲੈਆਤਮਕਤਾ ਦੀ ਪ੍ਰਧਾਨਤਾ ਕਾਰਨ ਇਸ ਦੀ ਕਾਵਿ ਰਚਨਾ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੋਰ ਬਾਣੀ ਤੋਂ ਕੁਝ ਭਿੰਨ ਹੈ। ਗੁਰੂ ਰਾਮਦਾਸ ਦੁਆਰਾ ਰਚੀਆਂ ਤਾਲਾਂ ਵਿੱਚ ਤੁਕਾਂ ਕੁਝ ਲੰਬੀਆਂ ਹੁੰਦੀਆਂ ਹਨ ਅਤੇ ਇਹਨਾਂ ਦੇ ਅੰਤ ਵਿੱਚ ਸ਼ਬਦਾਂ ਦੀ ਤਿਹਾਈ ਹੁੰਦੀ ਹੈ। ਹਾਂਜੀ, ਸ਼ਬਦਾਂ ਦੀ ਤਿਹਾਈ ਉਹ ਹੁੰਦੀ ਹੈ ਦੋਸਤੋ, ਜਿਵੇਂ ਤਿਹਾਈ ਹੈ ਨਾ ਜਿਹੜਾ, ਇਹ ਤਬਲੇ ਦਾ ਜਾਂ ਰਿਦਮ ਦਾ, ਤਾਲ ਦਾ ਇੱਕ ਬੋਲ ਹੈ। ਇਹਦੇ ਵਿੱਚ ਐਂ ਹੁੰਦਾ ਕਿ ਤਿਹਾਈ ਦਾ ਮਤਲਬ ਤਿੰਨ। ਜਦੋਂ ਆਪਾਂ ਕਿਸੇ ਸੇਮ ਚੀਜ਼ ਨੂੰ ਤਿੰਨ ਵਾਰ ਬੋਲ ਦਿੰਦੇ ਹਾਂ ਤਾਂ ਉਹ ਤਿਹਾਈ ਹੋ ਜਾਂਦੀ ਹੈ। ਉਸੇ ਤਰ੍ਹਾਂ ਕਹਿੰਦੇ ਜਿਹੜਾ ਇਹ ਪੜਤਾਲਾਂ ਦਾ ਕਾਵਿ ਹੈ, ਇਹਨਾਂ ਵਿੱਚ ਵੀ ਤਿਹਾਈ ਵਰਤੀ ਗਈ ਹੈ। ਉਦਾਹਰਨ ਦੇ ਤੌਰ 'ਤੇ ਜਿਵੇਂ ਆਪਾਂ ਵੇਖਦੇ ਹਾਂ, ਹਉ ਬਲ ਬਲੈ ਹਉ ਬਲ ਬਲੈ ਜਨ ਨਾਨਕ ਹਰ ਜਪ ਭਾਈ ਨਿਹਾਲ ਨਿਹਾਲ ਨਿਹਾਲ। ਹਾਂ, ਹੁਣ ਜਿਵੇਂ ਇਹ 'ਚ ਤਿੰਨ ਵਾਰ ਨਿਹਾਲ ਆ ਤਾਂ ਇਹ ਤਿਹਾਈ ਹੈ। ਉਸ ਤੋਂ ਬਾਅਦ ਅੱਗੇ ਇਹਨਾਂ ਨੇ ਦਿੱਤੀਆਂ ਪੰਕਤੀਆਂ, ਸਭ ਸਿਸ਼ਟ ਧਾਰ ਹਰ ਤੁਮ ਕਿਰਪਾਲ, ਕਰਤਾ ਸਭ ਤੂੰ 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 ਰਾਮ ਰਾਮ ਰਾਮ। ਠੀਕ ਹੈ, ਇਹਦੇ ਵਿੱਚ ਵੀ ਦੋ ਤਿਹਾਈਆਂ ਆ ਗਈਆਂ। ਉਸ ਤੋਂ ਅੱਗੇ ਜਨ ਨਾਨਕੋ ਸਰਣਾਗਤੀ ਦੇਹੋ ਗੁਰਮਤਿ ਭਜ ਰਾਮ ਰਾਮ ਰਾਮ। ਠੀਕ ਹੈ, ਇਸ ਤਰ੍ਹਾਂ ਇਹ ਕਹਿੰਦੇ ਵੀ ਜਿਹੜੀ ਸ਼ਬਦਾਵਲੀ ਹੈ ਜਿਹੜੀ ਪੜਤਾਲਾਂ ਦੀ, ਜਿਹੜੀ ਇਹਨਾਂ ਦੀ ਕਾਵਿ ਹੈ ਜਿਹੜਾ, ਉਸ ਦੇ ਉਨਾ ਹੀ ਉਸੇ ਤਰ੍ਹਾਂ ਹੀ ਤਰੀਕੇ ਨਾਲ ਰਚਿਆ ਗਿਆ ਵੀ ਜਿਹੜੀਆਂ ਤਿਹਾਈਆਂ ਉਸ ਦੇ ਵਿੱਚ ਪਹਿਲਾਂ ਹੀ ਬਣਾ ਕੇ ਜਿਹੜੀਆਂ ਦਿੱਤੀਆਂ ਹੋਈਆਂ ਸ਼ਬਦਾਂ ਦੀਆਂ। ਹਾਂਜੀ, ਪੜਤਾਲ ਦੀ ਕਾਵਿ ਸੰਰਚਨਾ ਵਿੱਚ ਪੰਕਤੀਆਂ ਦੇ ਅੰਤ ਵਿੱਚ ਇਕਸਾਰਤਾ ਜਾਂ ਲੈਆਤਮਕਤਾ ਸ਼ਬਦ ਪੜਤਾਲ ਨੂੰ ਇੱਕ ਵਿਸ਼ੇਸ਼ ਰਵਾਨਗੀ ਪ੍ਰਦਾਨ ਕਰਦੇ ਹਨ, ਜੋ ਸਵਰ ਤਾਲਬੱਧ ਹੋ ਕੇ ਇੱਕ ਵਿਸ਼ੇਸ਼ ਗਾਇਨ ਰੂਪ ਵਿੱਚ ਧਾਰਨ ਕਰ ਲੈਂਦੀ ਹੈ। ਪੜਤਾਲ ਸ਼ੈਲੀ ਦੀ ਕਾਵਿ ਰਚਨਾ ਦੀ ਇੱਕ ਹੋਰ ਵਿਸ਼ੇਸ਼ਤਾ ਇਹ ਹੈ ਕਿ ਇਸ ਵਿੱਚ ਇੱਕੋ ਜਿਹੇ ਸ਼ਬਦ ਦੀ ਪੁਨਰਾਵ੍ਰਿੱਤੀ ਵਾਰ-ਵਾਰ ਹੁੰਦੀ ਹੈ, ਜੋ ਕਾਵਿ ਪੱਖੋਂ ਤਾਂ ਇਸ ਦੇ ਵਜ਼ਨ ਨੂੰ ਪੂਰਾ ਕਰਦੀ ਹੈ, ਨਾਲ ਹੀ ਸੰਗੀਤਕ ਪੱਖੋਂ ਵੀ ਇਸ ਦਾ ਬਹੁਤ ਮਹੱਤਵ ਹੈ। ਜਿਵੇਂ ਆਪਾਂ ਤਿਹਾਈ ਬਾਰੇ ਉੱਪਰ ਪੜ੍ਹਿਆ ਹਨ ਵੀ ਤਿਹਾਈ ਆਪਦੇ ਵੱਲੋਂ ਬਣਾ ਕੇ ਕੋਈ ਲਾਉਣ ਦੀ ਲੋੜ ਨਹੀਂ। ਉਸੇ ਤਰ੍ਹਾਂ ਉਹ ਜਿਹੜੀ ਵਜ਼ਨ ਆ, ਜਿਹੜਾ ਬਹਿਰ ਹੁੰਦੀ ਹੈ ਜਿਵੇਂ ਇੱਕ, ਉਸੇ ਤਰ੍ਹਾਂ ਉਹ ਬਹਿਰ ਵੀ ਪੂਰੀ ਆਉਂਦੀ ਹੈ ਅਤੇ ਇਹ ਸੰਗੀਤਕ ਪੱਖੋਂ ਵੀ ਇਸਦਾ ਕਹਿੰਦੇ ਬਹੁਤ ਮਹੱਤਵ ਮੰਨਿਆ ਜਾਂਦਾ ਹੈ। ਜਿਵੇਂ ਉਦਾਹਰਨ ਦੇ ਤੌਰ 'ਤੇ ਕੁਝ ਪੰਕਤੀਆਂ ਦਿੱਤੀਆਂ, ਤਿਨ ਸੇਵਾ ਹਮ ਲਾਏ ਹਰੇ ਹਮ ਲਾਏ ਹਰੇ, ਜਨ ਨਾਨਕ ਕੇ ਹਰ ਤੂੰ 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 ਭਗਵਾਨ। ਹਾਂਜੀ, ਅੱਗੇ ਪੜ੍ਹਦੇ ਹਾਂ। ਪੜਤਾਲ ਦੀ ਸ਼ਬਦ ਰਚਨਾ ਵਿੱਚ ਰਹਾਉ ਵਾਲੀ ਤੁਕ ਦਾ ਆਕਾਰ ਅਤੇ ਤੋਲ ਅੰਤਰੇ ਵਾਲੀਆਂ ਤੁਕਾਂ ਤੋਂ ਵੱਖਰਾ ਹੁੰਦਾ ਹੈ। ਰਹਾਉ ਵਾਲੀ ਤੁਕ ਵਿੱਚ ਸੰਪੂਰਨ ਰਚਨਾ ਦਾ ਕੇਂਦਰੀ ਭਾਵ ਮੌਜੂਦ ਹੁੰਦਾ ਹੈ, ਇਸ ਲਈ ਇਸ ਨੂੰ ਸਥਾਈ ਬਣਾ ਕੇ ਗਾਇਆ ਜਾਂਦਾ ਹੈ। ਹਾਂਜੀ, ਆਪਾਂ ਉੱਪਰ ਵੀ ਪੜ੍ਹਿਆ ਸੀ, ਜਿਹੜੀਆਂ ਤੁਕਾਂ ਮਗਰ ਰਹਾਉ ਆ ਜਾਂਦਾ ਉਹਨਾਂ ਪੰਕਤੀਆਂ ਨੂੰ, ਉਹਨਾਂ ਤੁਕਾਂ ਨੂੰ ਸਥਾਈ ਬਣਾ ਕੇ ਗਾਇਆ ਜਾਂਦਾ ਹੈ। ਪੜਤਾਲ ਸ਼ਬਦ ਰਚਨਾ ਵਿੱਚ ਦੇ ਅੰਤਰੇ ਵਾਲੇ ਪਦ ਰਹਾਉ ਵਾਲੀ ਤੁਕ ਦੇ ਕੇਂਦਰੀ ਭਾਵ ਨੂੰ ਹੀ ਪ੍ਰਮਾਣਿਕ ਅਤੇ ਸੁਦ੍ਰਿੜ ਬਣਾਉਣ ਵਿੱਚ ਸਹਾਈ ਹੁੰਦੇ ਹਨ। ਹਾਂਜੀ, ਜਿਹੜੇ ਇਹਦੇ ਅੰਤਰੇ ਆ, ਉਹ ਕਹਿੰਦੇ ਜਿਹੜੀ ਰਹਾਉ ਵਾਲੀ ਤੁਕ ਹੈ, ਜਿਹੜਾ ਉਸਦਾ ਕੇਂਦਰੀ ਭਾਵ ਹੈ, ਉਸਨੂੰ ਪ੍ਰਮਾਣਿਕ ਅਤੇ ਸੁਦ੍ਰਿੜ ਬਣਾਉਣ ਵਿੱਚ ਸਹਾਈ ਹੁੰਦੇ ਹੈ।
ਪੜਤਾਲ ਦੀ ਸੰਗੀਤਕ ਰਚਨਾ ਕਰਦੇ ਸਮੇਂ ਇਹਨਾਂ ਸਾਰੀਆਂ ਤੁਕਾਂ ਦੇ ਵਜ਼ਨ ਅਤੇ ਬਹਿਰ ਨੂੰ ਪੂਰੀ ਧਿਆਨ ਵਿੱਚ ਰੱਖਦਿਆਂ ਹੋਇਆਂ ਹੀ ਉਹਨਾਂ ਨੂੰ ਵਿਭਿੰਨ ਤਾਲਾਂ ਵਿੱਚ ਨਿਬੱਧ ਕੀਤਾ ਜਾਂਦਾ ਹੈ। ਛੋਟੇ ਬਹਿਰ ਵਾਲੀ ਤੁਕ ਨੂੰ ਛੋਟੇ ਠੇਕੇ ਵਾਲੀ ਤਾਲ ਜਾਂ ਘੱਟ ਮਾਤਰਾ ਵਾਲੀ ਤਾਲ ਵਿੱਚ ਅਤੇ ਲੰਬੇ ਬਹਿਰ ਵਾਲੀਆਂ ਤੁਕਾਂ ਨੂੰ ਆਮ ਤੌਰ 'ਤੇ ਵਿਲੰਬਿਤ ਠੇਕੇ ਵਾਲੀ ਤਾਲ ਜਾਂ ਖੁੱਲ੍ਹੇ ਬੋਲ ਵਾਲੀਆਂ ਤਾਲਾਂ, ਜਿਵੇਂ ਚਾਰ ਤਾਲ, ਧਮਾਰ ਆਦਿ ਵਿੱਚ ਨਿਬੱਧ ਕਰਕੇ ਗਾਇਆ ਜਾਂਦਾ। ਹਾਂਜੀ, ਜਿਵੇਂ ਕਹਿੰਦੇ ਤੁਕਾਂ ਜਿਵੇਂ ਛੋਟੀਆਂ ਹੋਣਗੀਆਂ ਤਾਂ ਉਹਨਾਂ ਨੂੰ ਛੋਟੀਆਂ ਤਾਲਾਂ ਵਿੱਚ ਨਿਬੱਧ ਕਰਕੇ ਗਾਇਆ ਜਾਂਦਾ ਹੈ, ਠੀਕ ਹੈ, ਘੱਟ ਮਾਤਰਾ ਵਾਲੀਆਂ। ਜੇ ਤੁਕਾਂ ਜ਼ਿਆਦਾ ਲੰਮੀਆਂ ਹੁੰਦੀਆਂ ਤਾਂ ਉਹਦੇ ਲਈ ਜਿਹੜੀਆਂ ਵਿਲੰਬਿਤ ਤਾਲ ਵਰਤੇ ਜਾਂਦੇ ਆ ਜਾਂ ਖੁੱਲ੍ਹੇ ਬੋਲਾਂ ਵਾਲੇ ਤਾਲ ਵਰਤੇ ਜਾਂਦੇ, ਜਿਵੇਂ ਚਾਰ ਤਾਲ, ਧਮਾਰ ਤਾਲ ਆਦਿ, ਠੀਕ ਹੈ। ਹਾਂਜੀ, ਅੱਗੇ ਆਪਾਂ ਇਹਦਾ ਸਿੱਟਾ ਜਾਂ ਸਾਰਾਂਸ਼ ਪੜ੍ਹਦੇ ਹਾਂ। ਲਿਖਦੇ ਆ, ਸਾਰਾਂਸ਼: ਇਹ ਪੜਤਾਲ ਸ਼ੈਲੀ ਦੀ ਕਾਵਿ ਰਚਨਾ ਵਿੱਚ ਸ਼ਬਦਾਂ ਦੀ ਇਕਸਾਰਤਾ ਅਤੇ ਪੁਨਰਾਵ੍ਰਿੱਤੀ ਅਤੇ ਵਿਭਿੰਨ ਤੁਕਾਂ ਦੇ ਅੰਤ ਵਿੱਚ ਸ਼ਬਦਿਕ ਤਿਹਾਈਆਂ ਪੜਤਾਲ ਨੂੰ ਮੌਲਿਕ ਅਤੇ ਸੰਗੀਤਕ ਰੂਪ ਪ੍ਰਦਾਨ ਕਰਦੀਆਂ ਹਨ। ਹਾਂਜੀ, ਕਹਿੰਦੇ ਪੜਤਾਲ ਸ਼ੈਲੀ ਦੇ ਵਿੱਚ ਜਿਹੜੀ ਉਸਦੀ ਕਾਵਿ ਰਚਨਾ ਹੈ, ਉਸਦੇ ਵਿੱਚ ਸ਼ਬਦਾਂ ਦੀ ਜਿਹੜੀ ਇਕਸੁਰਤਾ ਹੈ, ਹੈ ਨਾ, ਵਿਭਿੰਨ ਜਿਹੜੀਆਂ ਤੁਕਾਂ ਉਹਨਾਂ ਦੇ ਅੰਤ ਵਿੱਚ ਜਿਹੜੀਆਂ ਸ਼ਬਦਿਕ ਤਿਹਾਈਆਂ, ਇਹ ਪੜਤਾਲ ਨੂੰ ਇੱਕ ਮੌਲਿਕ ਅਤੇ ਸੰਗੀਤਕ ਰੂਪ ਪ੍ਰਦਾਨ ਕਰਦੀਆਂ ਸਾਰੀਆਂ ਚੀਜ਼ਾਂ ਮਿਲ ਕੇ। ਸਮੇਂ ਦੇ ਚੱਕਰ ਵਿੱਚ ਕਈ ਹੋਰ ਵਿਸ਼ਿਸ਼ਟ ਜਿਹੜੇ ਗਾਇਨ ਸ਼ੈਲੀਆਂ ਵਾਂਗ ਪੜਤਾਲ ਸ਼ੈਲੀ ਵੀ ਕਹਿੰਦੇ ਹੌਲੀ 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 ਅਲੋਪ ਹੋ ਹੀ ਗਈ ਸੀ, ਪਰੰਤੂ ਵਰਤਮਾਨ ਸਮੇਂ ਵਿੱਚ ਇਸ ਅਦੁੱਤੀ ਗਾਇਨ ਸ਼ੈਲੀ ਨੂੰ ਮੁੜ ਸੁਰਜੀਤ ਕਰਨ ਦੇ ਯਤਨ ਪ੍ਰੋਫੈਸਰ ਤਾਰਾ ਸਿੰਘ ਨੇ ਕੀਤੇ। ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਇਹਨਾਂ ਪੜਤਾਲਾਂ ਨੂੰ ਸਵਰਲਿਪੀਬੱਧ ਕੀਤਾ, ਜਿਸ ਦਾ ਪ੍ਰਕਾਸ਼ਨ ਉਹਨਾਂ ਦੇ ਦੇਹਾਂਤ ਪਿੱਛੋਂ ਪੜਤਾਲ ਗਾਇਕੀ ਨਾਮਕ ਪੁਸਤਕ ਵਿੱਚ ਕੀਤਾ। ਹਾਂਜੀ, ਇਹਨਾਂ ਨੇ ਜਿਹੜੇ ਪ੍ਰੋਫੈਸਰ ਤਾਰਾ ਸਿੰਘ ਸੀਗੇ, ਇਹਨਾਂ ਨੇ ਜਿਹੜੀਆਂ ਪੜਤਾਲਾਂ ਸੀ ਉਹਨਾਂ ਨੂੰ ਸਵਰਲਿਪੀਬੱਧ ਕੀਤਾ ਅਤੇ ਪੜਤਾਲ ਗਾਇਕੀ ਨਾਮ ਦੀ ਪੁਸਤਕ ਵਜੋਂ ਇਹਨਾਂ ਨੂੰ ਪਬਲਿਸ਼ ਕੀਤਾ। ਪ੍ਰੋਫੈਸਰ ਸਾਹਿਬ ਦਾ ਇਹ ਯਤਨ ਅਤਿਅੰਤ ਸ਼ਲਾਘਾਯੋਗ ਹੈ। ਅੱਜ ਅਨੇਕ ਕੀਰਤਨਕਾਰ ਅਤੇ ਵਿਸ਼ੇਸ਼ ਤੌਰ 'ਤੇ ਉਹਨਾਂ ਦੇ ਆਪਣੇ ਸ਼ਿਸ਼ ਇਸ ਗਾਇਨ ਸ਼ੈਲੀ ਤੋਂ ਚੰਗੀ ਤਰ੍ਹਾਂ ਜਾਣੂ ਹਨ ਅਤੇ ਇਸ ਨੂੰ ਗਾਉਣ ਅਤੇ ਪ੍ਰਚਾਰਨ ਵਿੱਚ ਲੱਗੇ ਹੋਏ ਹਨ। ਦੋਸਤੋ, ਅੱਜ ਦਾ ਆਪਣਾ Topic ਪੜਤਾਲ ਇੱਥੇ ਹੀ ਖਤਮ ਹੁੰਦਾ ਹੈ। ਜੇ ਕਿਸੇ ਨੂੰ ਵੀ ਕੋਈ ਪਰੇਸ਼ਾਨੀ ਹੈ ਇਸ Topic ਸੰਬੰਧੀ ਜਾਂ ਕੋਈ ਡਾਊਟ ਹੈ ਤਾਂ ਕਿਰਪਾ ਕਰਕੇ ਮੈਸੇਜ ਜ਼ਰੂਰ ਟਾਈਪ ਕਰਿਆ ਕਰੋ ਕਮੈਂਟ ਬਾਕਸ ਵਿੱਚ, ਠੀਕ ਹੈ, ਤਾਂ ਕਿ ਮੈਂ ਅਗਲੀ ਵੀਡੀਓ 'ਚ ਉਸ ਦਾ ਜਵਾਬ ਦੇ ਸਕਾਂ। ਤੇ ਇਸੇ ਤਰ੍ਹਾਂ ਹੀ ਚੈਨਲ ਨਾਲ ਬਣੇ ਰਹੋ। ਹੋਰ ਸੰਗੀਤ ਨਾਲ ਜੁੜੀਆਂ ਵੀਡੀਓ ਪ੍ਰਾਪਤ ਕਰਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ ਅਤੇ ਇਸ ਵੀਡੀਓ ਨੂੰ ਆਪਣੇ ਵਿਦਿਆਰਥੀ ਦੋਸਤਾਂ ਨਾਲ ਸਾਂਝਾ ਕਰੋ ਤਾਂ ਜੋ ਵੀ ਇਸ ਦਾ ਵੱਧ ਤੋਂ ਵੱਧ ਲਾਭ ਉਠਾ ਸਕਣ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।